ਵੀ ਭਰਾਵੋ, ਤੇ ਅੱਜ ਪਹੁੰਚੇ ਹੋਏ ਆ ਮਹਿਲਾਂ ਚੌਕ ਤੇ ਬਾਈ ਬਿੰਦਰ ਦੇ ਸ਼ੋਰੂਮ ਤੇ ਜ਼ਿਮੀਂਦਾਰਾ ਟਰੈਕਟਰ ਦੇ। ਅੱਜ ਤੁਹਾਨੂੰ 7-8 ਟਰੈਕਟਰ ਦਿਖਾਵਾਂਗੇ। ਸਾਰੇ ਟਰੈਕਟਰ ਪੰਜਾਬ ਹੋਣਗੇ, ਲਗਭਗ ਇੱਕ ਅੱਧਾ ਟਰੈਕਟਰ ਹਰਿਆਣਾ ਨੰਬਰ ਹੋਊਗਾ ਨਾ ਬਾਈ?
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਤੇ ਬਾਈ ਨੂੰ ਘੱਟੋ ਘੱਟ 20-22 ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ, ਹਨਾ?
ਹਾਂਜੀ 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 ਹਾਂਜੀ।
ਤੇ ਆਪਣੇ ਕੋਲ ਜਿੰਨੇ ਟਰੈਕਟਰ ਨੇ ਸਾਰਿਆਂ ਤੇ ਲੋਨ ਹੋ ਜੂ?
ਸਾਰਿਆਂ ਤੋਂ ਜੀ।
ਤੇ ਆਪਾਂ ਗੱਲ ਕਰਦੇ ਹਾਂ ਪਹਿਲਾਂ ਪ੍ਰੀਤ ਤੋਂ ਬਾਈ।
ਹਾਂਜੀ ਹਾਂਜੀ।
ਕਿੰਨਾ ਮਾਡਲ ਆ ਇਹ?
ਇਹ 21 ਮਾਡਲ ਹੈ ਜੀ।
21 ਮਾਡਲ ਆ, 6549।
ਹਾਂਜੀ ਹਾਂਜੀ, 3 ਸਪੀਡ ਹੈ ਜੀ।
ਸੈਕਰੋਮੈਸ ਗੇਅਰ ਵਾਲਾ,
ਹਾਂਜੀ ਹਾਂਜੀ, ਕਰਾਰੋ ਗੇਅਰ ਕਹਿ ਦਿੰਦੇ ਇਹਨੂੰ ਜੀ।
ਕਰਾਰੋ ਗੇਅਰ ਕਹਿ ਦਿੰਦੇ ਨੇ।
ਹਾਂਜੀ।
ਚੱਲਿਆ ਕਿੰਨਾ ਹੋਇਆ ਬਾਈ ਇਹ?
1000 ਕੁ ਘੰਟਾ ਹੈ ਜੀ।
1000 ਕੁ ਘੰਟਾ ਚੱਲਿਆ ਹੋਇਆ। ਫਿਰ ਟਾਇਰ ਤਾਂ ਫਿਰ ਨਾਲ ਦੇ ਹੋਣਗੇ, ਨਾਲ ਦੇ ਟਾਇਰ ਨੇ 80 ਤੋਂ 85 ਪੈਸੇ।
ਨਾਲ ਦੇ 80 ਤੋਂ 85 ਪੈਸੇ ਟਾਇਰ ਨਾਲ ਦੇ।
ਤੇ ਬਾਕੀ ਟਾਇਰਾਂ ਦੀ ਕੀ ਕੰਡੀਸ਼ਨ ਹੋਊ? 80 ਤੋਂ 85।
80 85 ਪੈਸੇ ਟਾਇਰ।
ਬਈ ਇਹ ਰਿੰਬਾਂ ਦੀ ਚੈੱਕ ਕਰਾਈ, ਰਿੰਬਾਂ ਦਾ ਵੀ ਚੈੱਕ ਕਰਾ ਦਿਓ। ਤੇ ਬਈ ਇਹਦਾ ਰੇਟ ਕੀ ਆ ਹੁਣ?
ਇਹਦਾ ਰੇਟ ਹੈਗਾ ਜੀ 5 ਲੱਖ 15 20 ਹਜ਼ਾਰ ਮੰਨ ਲਓ।
5 ਲੱਖ 15 20 ਹਜ਼ਾਰ ਰੁਪਏ।
ਹਾਂਜੀ, ਮੌਕੇ ਤੇ ਬਾਈ 5 ਲੱਖ ਰੁਪਏ ਦਾ ਦੇ ਦਾਂਗੇ ਪੂਰਾ।
ਮੌਕੇ ਤੇ 5 ਲੱਖ ਰੁਪਏ ਦਾ।
ਹਾਂਜੀ, ਲੋਨ ਤਕਰੀਬਨ 4 ਲੱਖ ਦਾ ਹੋ ਜੀ।
ਲੋਨ ਕਿੰਨੇ ਦਾ ਹੋ ਜੂ ਬਾਈ ਇਹ ਤੇ? 4 ਲੱਖ ਰੁਪਏ ਦਾ, ਯਾਨੀ ਕਿ ਲੱਖ ਰੁਪਇਆ ਲਿਆਓ ਤੇ ਆਹ ਟਰੈਕਟਰ ਲੈ ਜਾਓ।
ਹਾਂਜੀ ਹਾਂਜੀ, ਲੱਖ ਰੁਪਏ ਦੇ ਕੇ।
ਤੇ ਨੰਬਰ ਇਹਦਾ ਪੰਜਾਬ ਦਾ, first party.
Punjab number first ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ ਬਾਈ ਬਾਹਰ ਟਰੈਕ ਸੋਨਾਲੀਕਾ ਦਾ 60।
ਇਹ 60 ਹੈ ਜੀ।
ਮੂਹਰੇ ਤਾਂ ਪਹਿਲਾਂ ਬਈ ਆ ਟੈਂਕੀ ਚੈੱਕ ਕਰਾਈ, ਪੂਰੀ ਵਧੀਆ ਲੱਗੀ ਹੋਈ ਆ।
15 ਤੋਂ 20 ਹਜ਼ਾਰ ਰੁਪਏ ਦੀ ਟੈਂਕੀ ਲਵਾਈ ਹੈ ਬੰਦੇ ਨੇ ਸਪੈਸ਼ਲ ਜੀ, ਕੁਆਂਟਲ ਤੋਂ ਪਲੱਸ ਹੋਇਆ ਜੀ।
ਪੈਂਦਾ ਉਹ 30 40 ਲੀਟਰ ਇਹ ਚ ਕਿ ਵੱਧ?
ਹਾਂ ਨਾ ਜੀ, 50 70 60 65 ਲੀਟਰ।
60 65 ਲੀਟਰ ਤਾਂ ਮੂਹਰੇ ਤੇਲ ਪੈਂਦਾ ਹੈਗਾ।
ਹਾਂਜੀ,
ਟਾਇਰ ਬਾਈ ਇਹਦੇ ਨਾਲ ਦੇ ਨੇ, 90 ਪੈਸੇ ਨੇ, 17 ਮਾਡਲ ਆ।
ਨਾਲ ਦੇ 90 ਪੈਸੇ ਨੇ ਟਾਇਰ। ਹਾਂਜੀ,
ਤੇ ਬਾਈ ਆਹ ਮਾਰਕਾ ਵੀ ਚੈੱਕ ਕਰਾ ਦੇ ਟਾਇਰਾਂ ਦਾ, ਹਨਾ? 17 ਮਾਡਲ ਆ, ਰਿੰਬਾਂ ਰੂੰਬਾਂ ਦਾ ਵੀ ਚੈੱਕ ਕਰਾ।
900 ਘੰਟਾ ਤਕਰੀਬਨ ਚੱਲਿਆ ਹੈ ਜੀ।
ਸਿਰਫ 900 ਘੰਟਾ ਚੱਲਿਆ ਹੋਇਆ, ਸਿਕੰਦਰ ਮਾਡਲ ਆ।
900 ਜੀ। ਹਾਂਜੀ ਹਾਂਜੀ ਹਾਂਜੀ, ਨਾਲ ਦਾ ਜੀ।
ਅਲਫਾਫੇ ਲਫੂਫੇ ਸਾਰਾ ਕੁਝ ਨਾਲ ਦੇ ਆ। ਇਹਦਾ ਨੰਬਰ ਬਾਈ ਕਿੱਥੋਂ ਦਾ?
ਇਹਦਾ ਨੰਬਰ ਹੈਗਾ ਜੀ ਪੰਜਾਬ ਦੇ ਨਾਲ ਹੀ ਹਰਿਆਣਾ ਪੈ ਜਾਂਦਾ, ਟੋਹਾਣੇ ਦਾ ਨੰਬਰ ਮੰਨ ਲਓ ਜੀ।
ਅੱਛਾ, ਪੰਜਾਬ ਟੋਹਾਣੇ ਦਾ ਨੰਬਰ ਆ, ਫਿਰ ਤਾਂ ਪੰਜਾਬ ਦਾ ਨੰਬਰ ਵੀ ਲੱਗ ਜੂ।
ਹਾਂਜੀ ਹਾਂਜੀ, ਪੰਜਾਬ ਦੇ ਵਿੱਚ ਹੀ। ਹਾਂਜੀ,
ਹਾਂ, ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਹੈਗਾ ਜੀ 575।
5,75,000 ਰੁਪਈਆ, ਮੌਕੇ ਤੇ ਮਾਣ ਤਾਣ।
ਹਾਂਜੀ, ਕਰ ਦਾਂਗੇ ਬਾਈ।
ਤੇ ਇੱਧਰ ਖੜਾ ਹੈਗਾ ਜੌਂਡੀਅਰ ਵਾਲਿਆਂ ਦਾ 50 50 ਈ, 3 ਸਪੀਡ ਹੈ।
3 ਸਪੀਡ ਵਾਲਾ ਜੀ। ਹਾਂਜੀ, ਇਹ 13 ਦੇ ਮਾਰ ਕੇ 14 ਦੀ ਆਰਸੀ ਹੈ ਜੀ।
ਮਾਡਲ ਕਿੰਨਾ ਬਾਈ ਇਹ? 13 ਦੇ ਮਾਰ ਕੇ, 13 ਦੇ ਮਾਰ ਕੇ 14 ਦੀ ਆਰਸੀ ਆ।
ਹਾਂਜੀ, number PB 65 Mohali ਦਾ ਜੀ।
ਨੰਬਰ PB 65 ਮੋਹਾਲੀ ਦਾ ਨੰਬਰ ਆ।
ਹਾਂਜੀ, ਬਹੁਤ ਸੋਹਣਾ ਟਰੈਕਟਰ ਹੈ ਜੀ।
ਤੇ ਕੰਡੀਸ਼ਨ ਪੱਖੋਂ ਕਿਵੇਂ ਆ ਬਾਈ ਇਹ? ਬਹੁਤ ਸੋਹਣਾ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਰੇਟ ਹੈਗਾ ਜੀ 4,85,000।
4,85,000। ਮੌਕੇ ਤੇ ਕਿੰਨੇ ਦਾ ਹੋ ਜੂ?
ਮੌਕੇ ਤੇ ਕਰ ਦਾਂਗੇ ਜੀ ਮਾਣ ਤਾਨ।
ਮਾਣ ਤਾਣ ਕਰ ਦੂੰਗੀ ਬਈ। ਆ ਪੈਰਦਾਨ ਚੈੱਕ ਕਰਾਇਓ, ਪੈਰਦਾਨ ਚੈੱਕ ਕਰਾਇਓ। ਤੇ ਔਰ ਮਾੜਾ ਕੈਮਰਾ ਲੈ ਕੇ ਆਇਓ। ਆਹ ਕੰਪਨੀ ਵਾਲਾ ਹਜੇ ਓਕੇ ਵਾਲਾ ਸਟicker ਲਾਈਟਾਂ ਤੇ ਹਜੇ ਉਵੇਂ ਹੀ ਲੱਗਿਆ ਪਿਆ ਹੈਗਾ, ਇੱਥੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਸੋਹਣੇ ਸੁਥਰੇ ਸਾਫ ਸੁਥਰੇ ਟਰੈਕਟਰ ਹੀ ਲੈਂਦੇ ਆ ਬਾਈ ਆਪਾਂ।
ਤੇ ਸਾਫ ਸੁਥਰੇ ਚੱਲੇ।
ਹਾਂ, ਇਹ ਚੱਲਿਆ ਹੋਊ 2000 ਘੰਟਾ ਜੀ।
ਇਹ ਕਿੰਨਾ ਕੁ ਚੱਲਿਆ ਹੋਊਗਾ? 2000 ਘੰਟਾ।
ਹਾਂਜੀ ਹਾਂਜੀ
ਤੇ ਇੱਧਰ ਖੜਾ ਹੈਗਾ ਬਾਈ ਸੋਲਜ ਜਰਮਨ ਵਾਲਾ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ, ਇਹ ਮਾਡਲ 23 ਆ ਬਾਈ।
2023 ਮਾਡਲ ਆ, ਪਟਿਆਲੇ ਦਾ ਨੰਬਰ ਹੈ, ਫਸਟ ਪਾਰਟੀ।
ਹਾਂਜੀ ਹਾਂਜੀ, ਫਸਟ ਪਾਰਟੀ ਦਾ ਜੀ।
ਚੱਲਿਆ ਕਿੰਨਾ ਹੋਇਆ ਬਾਈ ਇਹ?
ਇਹ 520 25 ਘੰਟੇ ਚੱਲਿਆ ਜੀ।
ਅੱਛਾ, 520 25 ਘੰਟੇ ਚੱਲਿਆ ਹੋਇਆ। ਟਾਇਰ ਤਾਂ ਫਿਰ ਨਾਲ ਦੇ ਨੇ, ਹੈ ਨਾਲ ਦੇ 90 ਪੈਸੇ ਨੇ।
ਨਾਲ ਦੇ 90 ਪੈਸੇ ਜੀ।
ਆ ਮਾਰਕਾ ਵੀ ਹਜੇ ਉਵੇਂ ਪਿਆ ਹੋਇਆ, ਵੇਟ ਵਗੈਰਾ ਸਾਰਾ ਕੁਝ, 3 ਸਪੀਡ ਵਾਲਾ ਹੈਗਾ।
ਹਾਂਜੀ ਹਾਂਜੀ, ਵੇਟ ਬੂਟ ਲੱਗੇ ਹੋਏ ਨੇ, 3 ਸਪੀਡ ਵਾਲਾ ਹੈ ਬਾਈ। ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਹੈਗਾ ਜੀ 5,45,000।
5,45,000। ਇਹ ਚੋਂ ਡਿਸਕਾਊਂਟ ਕਰਦੇ ਵੱਡਾ।
ਬਸ ਤੂੰ ਹੀ ਕਰਦੇ ਫਿਰ ਬਾਈ।
ਰੱਖੜੀਆਂ ਨੇ।
ਮੈਂ ਕਹਿੰਦਾ ਧਰਮੇ ਤੂੰ ਕਰ ਦੇ, ਜਿੰਨਾ ਤੈਂ ਕਹਿਤਾ ਓਨਾ ਕਰ ਦਾਂਗੇ।
ਮੈਂ ਤਾਂ ਕਹਿੰਦਾ ਉੱਪਰਲਾ 45 ਚੱਕਦੇ ਨੇ।
ਚੱਲ ਫਿਰ ਉਹ ਤਾਂ ਜ਼ਿਆਦਾ ਜਾਊਗਾ, ਤੈਂ ਕਹਿਤਾ ਫਿਰ ਤੇਰਾ ਹੁਣ ਮਾਨ ਰੱਖਣਾ ਪਊਗਾ।
ਲਓ ਵੀ ਸੱਜਣੋ, 45,000 ਡਿਸਕਾਊਂਟ ਕਰਤਾ ਬਾਈ ਨੇ ਇਹਦੇ ਵਿੱਚੋਂ, ਪੂਰੇ 5 ਲੱਖ ਦਾ ਲੈ ਜਿਓ। ਲੋਨ ਕਿੰਨੇ ਦਾ ਹੋ ਜੂ?
ਲੋਨ ਇਹਦੇ ਤੇ 4 ਲੱਖ ਦਾ ਤਕਰੀਬਨ।
ਮਤਲਬ ਲੱਖ ਰੁਪਇਆ ਲਿਆਉਣ ਦੇ ਤੇ ਜਿਹੜਾ 5310 ਖੜਾ ਹੈਗਾ ਬਾਈ?
ਲੱਖ ਰੁਪਏ ਦੇ। ਇਹ 22 ਦੇ ਮਾਰ ਕੇ 23 ਦੀ ਕਾਪੀ ਹੈ ਜੀ।
22 ਦੇ ਮਾਰ ਕੇ 23 ਦੀ ਕਾਪੀ, ਲੁਧਿਆਣੇ ਦਾ ਨੰਬਰ ਹੈ।
ਹਾਂਜੀ, ਫਸਟ ਪਾਰਟੀ ਹੈ ਜੀ।
ਫਸਟ ਪਾਰਟੀ। ਟਾਇਰ ਬਾਈ ਨਾਲ ਦੇ?
ਨਾਲ ਦੇ 90 ਪੈਸੇ ਟਾਇਰ ਨੇ ਜੀ।
ਨਾਲ ਦੇ 90 ਪੈਸੇ ਟਾਇਰ ਨਾਲ ਦੇ ਨੇ ਬਾਈ। ਆ ਪੈਰਦਾਨਾਂ ਦਾ ਚੈੱਕ ਕਰਾਇਓ ਕਿਸੇ ਪਾਸੇ ਵੀ। ਆਹ ਹਜੇ ਇੱਥੋਂ ਚੈੱਕ ਕਰਾ ਦਿਓ, ਆ ਬੈਰਿੰਗ ਵਗੈਰਾ ਵਾਲੇ ਸਾਰੇ, ਆ ਸਟicker ਸੈਲਫ ਵਾਲੇ ਹਜੇ ਤੱਕ ਉਹ ਵੀ ਨਾਲ ਦੇ ਪਏ ਨੇ।
525 ਘੰਟਾ ਚੱਲਿਆ ਹੈ ਬਾਈ।
ਸਿਰਫ ਹੀ 525।
525 ਘੰਟਾ।
ਬਾਈ ਕੈਮਰਾ ਲੈ ਕੇ ਆਇਓ ਇੱਥੇ ਨਾ, ਦੂਰੋਂ ਤਾਂ ਕਿਸੇ ਨੂੰ ਦਿਸਣਾ ਨਹੀਂ, ਆਪਾਂ ਪਹਿਲਾਂ ਹੀ ਦਿਖਾ ਦਿੰਦੇ। ਇੰਡੀਕੇਟਰ ਤੇ ਸਟicker ਹਜੇ ਤੱਕ ਨਾਲ ਦੇ ਪਏ ਨੇ।
ਨਾਲ ਦੇ ਜੀ, ਨਾਲ।
ਰੇਟ ਕੀ ਹੈ ਬਾਈ ਇਹਦਾ?
ਇਹਦਾ ਵੀਰੇ ਮੰਗਦੇ ਤਾਂ 8,60,65,000 ਆ, ਬਾਕੀ ਜਿਵੇਂ ਤੁਸੀਂ ਕਹੋਗੇ ਕਰ ਲਾਂਗੇ।
ਮੌਕੇ ਤੇ ਰੇਟ ਦੱਸ ਹੀ ਦੇ ਫਿਰ ਹੁਣ।
8.5 ਦਾ ਦੇ ਦਾਂਗੇ ਜੀ।
8.5 ਲੱਖ ਦਾ?
ਹਾਂਜੀ।
ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦੋਗੇ?
ਕਰ ਦਾਂਗੇ ਜੀ। ਤੁਹਾਡਾ ਨਾਂ ਲਊਗਾ ਫਿਰ ਬੰਦੇ ਦਾ ਕਰਨਾ ਪਊ।
ਸਵਰਾਜ 855।
ਇਹ 20 ਮਾਡਲ ਹੈ ਜੀ।
ਮੂਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਇਹ ਪੁਰਾਣੀ ਸੋਹ ਵਾਲਾ ਜਿਹੜੀ ਵੱਧ ਡਿਮਾਂਡ ਆ।
ਵੱਧ ਜੀ, 16 ਦੇ ਟਾਇਰਾਂ ਵਾਲਾ ਜੀ।
16 ਦੇ ਟਾਇਰਾਂ ਵਾਲਾ।
ਹਾਂਜੀ।
ਚੱਲਿਆ ਕਿੰਨਾ ਹੋਇਆ ਬਾਈ
ਇਹ ਬਾਈ 410 12 ਘੰਟੇ ਚੱਲਿਆ ਹੈ।
400 10 12 ਘੰਟੇ ਚੱਲਿਆ ਹੋਇਆ ਬਾਈ।
10 12 ਘੰਟੇ।
ਆ ਕੰਡੀਸ਼ਨ ਚੈੱਕ ਕਰਾਇਓ, ਠੀਕ ਆ। ਤੇ ਆ ਸੀਲ ਚੈੱਕ ਕਰਾ ਦੋ ਉਰੇ।
ਸੰਗਰੂਰ ਨੰਬਰ ਹੈ ਜੀ, ਫਸਟ ਪਾਰਟੀ ਦਾ।
ਲਓ ਵੀ ਨੰਬਰ ਵੀ ਸੰਗਰੂਰ ਦਾ, ਲਿਫਾਫੇ ਵਗੈਰਾ ਸਾਰਾ।
ਕੈਸ਼ ਦਾ ਟਰੈਕਟਰ ਹੈ ਜੀ।
ਕੈਸ਼ ਦਾ ਟਰੈਕਟਰ।
ਕੋਈ ਲੋਨ ਨਹੀਂ।
ਕੋਈ ਲੋਨ ਨਹੀਂ, ਕਨੋਪੀ ਵਗੈਰਾ ਵੀ ਲੱਗੀ ਹੋਈ ਹੈ, ਇਕੱਲਾ ਸਿਸਟਮ ਦੀ ਘਾਟ ਆ।
ਹਾਂਜੀ।
ਇਹਦਾ ਰੇਟ ਕੀ ਆ ਬਾਈ ਫਿਰ ਹੁਣ?
ਇਹਦਾ 7 ਲੱਖ ਰੁਪਏ ਡਿਮਾਂਡ ਹੈ ਜੀ।
7 ਲੱਖ ਰੁਪਈਆ।
ਹਾਂਜੀ।
ਮੌਕੇ ਤੇ ਮਾਣ ਤਾਣ ਕਿੰਨਾ ਹੋ ਜੂ?
ਕਰ ਦਾਂਗੇ ਜੀ।
ਮੌਕੇ ਤੇ ਕਰੋਗੇ?
ਮੌਕੇ ਤੇ।
ਤੇ ਜਿਹੜਾ 963 ਖੜਾ ਹੈਗਾ?
ਇਹ 20 ਦੇ ਮਾਰ ਕੇ ਨੇ ਜੀ, 20 ਦੀ ਕਾਪੀ ਹੈ।
ਅੱਛਾ, 2020 ਮਾਡਲ ਆ। ਇਹ ਵੀ ਸਾਰਾ ਕੁਝ ਕੰਡੀਸ਼ਨ
20 ਦੀ ਪੂਰਾ ਓਰੀਜਨਲ ਹੈ ਜੀ, ਸਾਫ ਸੁਥਰਾ, ਨਾਲ ਦੇ 80 ਤੋਂ 85 ਪੈਸੇ ਟਾਇਰ ਨੇ ਜੀ। ਹਾਈ ਸਪੀਡ ਵਾਲਾ ਜੀ ਇਹ।
ਨਾਲ ਦੇ। ਅੱਛਾ।
ਹਾਂਜੀ ਹਾਂਜੀ, ਸੰਗਰੂਰ ਨੰਬਰ ਹੈ, ਪਹਿਲੀ ਪਾਰਟੀ ਦਾ।
ਬਈ ਇਹਦੇ ਵੀ ਇੰਡੀਕੇਟਰਾਂ ਤੇ ਸਟicker ਹਜੇ ਉਵੇਂ ਹੀ ਲੱਗੇ ਪਏ।
ਮੈਂ ਕਹਿੰਦਾ ਧਰਮ ਆਪਾਂ ਮਾੜਾ ਟਰੈਕਟਰ ਲੈਂਦੇ ਨਹੀਂ।
ਆਪਾਂ ਕਿਉਂ ਇੰਡੀਕੇਟਰ ਤਾਂ ਦਿਖਾ ਰਿਹਾ ਮੈਂ, ਕਿਉਂਕਿ ਚੱਲਦਾ ਜਦੋਂ ਫਿਰ ਜ਼ਿਆਦੇ ਇੰਡੀਕੇਟਰ ਜਾਂ ਮਗਰਾਟ ਹਿੱਲ ਹਿੱਲ ਕੇ ਇੰਡੀਕੇਟਰ ਹੀ ਹਿੱਲਦੇ ਆ।
ਪਤਾ ਗੱਲ ਕੀ ਹੈ, ਜ਼ਿਮੀਂਦਾਰ ਕੋਈ ਆਪਣੇ ਤੋਂ ਟਰੈਕਟਰ ਲੈ ਕੇ ਜਾਵੇ, ਇਹ ਨਾ ਹੋਵੇ ਵੀ ਜਾ ਕੇ ਗਾਲਾਂ ਹੀ ਕੱਢੇ।
ਸੰਗਰੂਰ ਦਾ ਨੰਬਰ ਹੈ।
ਹਾਂ, ਨਵਾਂ ਟਰੈਕਟਰ ਵੇਚ ਕੇ ਖੁਸ਼ ਹਾਂ ਆਪਾਂ।
ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਹੈਗਾ ਜੀ 6,75,000।
6,75,000 ਰੁਪਏ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਦੇ ਦੇਂਗਾ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਬਾਈ ਧਰਮ ਜਿੰਨੇ ਤੈਂ ਕਹਿਤਾ ਮਾਨ ਕਰ ਦਾਂਗੇ, 10,000 ਡਿਸਕਾਊਂਟ ਕਰ ਦੇ।
ਦੱਸ ਹੀ ਦੇ ਮਾੜਾ 10 ਪੂਰੇ ਸਾਢੇ ਚ ਨਹੀਂ ਬਣਨਾ?
ਚੱਲ ਹੁਣ ਧਰਮੇ ਤੈਂ ਕਹਿਤਾ, ਤੇਰੀ ਮੰਨਣੀ ਪਊ ਬਾਈ।
ਲਓ ਵੀ ਉਹ ਪੂਰੇ ਸਾਢੇ ਚ ਬਣ ਜੂ। ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤੇ ਤਕਰੀਬਨ 6 ਲੱਖ ਦੇ ਤਕਰੀਬਨ ਲੋਨ ਹੋ ਜਾਊਗਾ।
ਛੇ।
ਬਾਕੀ ਐ ਲੋਨ ਜਿਹੜਾ ਹੁੰਦਾ ਹੈ, ਉਹ ਸਿਬਲ ਸਕੋਰ ਦੇ ਹਿਸਾਬ ਨਾਲ ਹੁੰਦਾ ਹੈ।
ਉਹ ਅਗਲੇ ਦੇ ਸਿਬਲ ਸਕੋਰਾਂ ਤੇ ਚੈੱਕ ਹੋਊਗਾ ਵੀ ਅਗਲੇ ਦੇ ਸਿਬਲ,
ਹਾਂ, ਜੇ ਹਰ ਬੰਦਾ ਕਹੇ ਵੀ ਮੇਰਾ 6 ਦਾ ਹੋ ਜੂ, 6 ਦਾ ਨਹੀਂ ਹੁੰਦਾ। ਠੀਕ ਹੈ ਜੀ, ਜਿੱਦਾਂ ਦਾ ਸਿਬਲ ਹੋਊਗਾ ਉਦਾਂ ਦਾ ਲੋਨ ਹੋਊਗਾ।
ਹਾਂ, ਉਦਾਂ ਦਾ ਲੋਨ ਹੋ ਜੂਗਾ। ਤੇ ਬਾਈ ਆਪਾਂ ਪੁਰਾਣੇ ਟਰੈਕਟਰ ਵੀ ਵਿੱਚ ਕੱਟ ਲੈਣੇ।
ਵਿੱਚ ਕੱਟ ਲੈਂਦੇ ਆ ਜੀ।
ਤੇ ਬਾਕੀ ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ ਤੇ ਆਪਾਂ ਖੜੇ ਆ ਮਹਿਲਾਂ ਚੌਂਕ, ਸੁਨਾਮ, ਭਵਾਨੀਗੜ੍ਹ, ਸੰਗਰੂਰ ਤੇ ਦਿੜਬੇ ਦੇ ਜਮਾਂ ਸੈਂਟਰ ਦੇ ਵਿੱਚ ਹੈ, ਜਮਾਂ ਚੌਂਕ ਵੱਜਦਾ ਹੈਗਾ।
ਹਾਂਜੀ ਹਾਂਜੀ, ਸੈਂਟਰ ਦੇ ਵਿੱਚ ਜੀ।
ਤੇ ਦਿੱਲੀ ਵਾਲਾ ਰੋਡ, ਪਾਤੜਾਂ ਰੋਡ, ਉਹ ਸਾਹਮਣੇ ਉਹ ਰੋਡ ਆ ਗਿਆ,
ਹਾਂਜੀ ਹਾਂਜੀ, ਪਾਤੜਾਂ ਵਾਲਾ ਰੋਡ ਆ ਜੀ। ਪਾਤੜਾਂ ਵਾਲੇ ਰੋਡ ਤੋਂ ਹਾਂ ਸਾਹਮਣੇ ਰੋਡ ਆ ਗਿਆ, ਥੋੜਾ ਜਿਹਾ ਅੱਗੇ ਗੁਰੂ ਘਰ ਵਾਲਾ ਰੋਡ ਆ ਜੀ ਇਹ।
ਗੁਰੂ ਘਰ ਰੋਡ ਦੇ ਉੱਤੇ ਆ ਬਾਈ ਹੁਣਾਂ ਦਾ ਸ਼ੋਰੂਮ ਆ।
ਹਾਂਜੀ ਹਾਂ, ਬਿੰਦਰ ਧਾਲੀਵਾਲ ਜਿਹਨੂੰ ਮਰਜ਼ੀ ਪੁੱਛ ਲਓ ਪਿੰਡ ਦੇ ਵਿੱਚ, ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਪਿੰਡ ਜਾਣਦਾ ਆਪਾਂ ਨੂੰ।
ਹਾਂਜੀ, ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂਜੀ।